ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ। ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ ਹੈ, ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਹੈ, ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆਹ ਸਾਰਾ ਕੁਝ ਕੀਤਾ ਹੈ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ, ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ, ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਇਹ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ ਹੈ। ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਬਹੁਤ ਹੀ ਭਾਗਯਸ਼ਾਲੀ ਲੋਕ ਹੈ ਇੱਥੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਇੱਥੇ ਹਾਜ਼ਰੀ ਲਾ ਰਹੇ ਨੇ। ਸੰਤ ਬਾਬਾ ਰਾਮਪਾਲ ਜੀ ਦਾ ਬਹੁਤ ਬਹੁਤ ਦਿਲੋਂ ਗਹਿਰਾ ਧੰਨਵਾਦ ਕਿ ਉਹਨਾਂ ਨੇ ਮੌਕਾ ਦਿੱਤਾ ਰੱਬ ਦੇ ਦਰਸ਼ਨ ਕਰਨ ਦਾ, ਕਿਉਂਕਿ ਸਾਨੂੰ ਹੁਕਮ ਨਹੀਂ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਅਸੀਂ ਕਿਸੇ ਨੂੰ ਮੰਨੀਏ, ਪਰ ਇਹਨਾਂ ਦੇ ਵਿੱਚ ਸਾਨੂੰ ਰੱਬ ਦਿਖਦਾ ਹੈ ਤੇ ਇਹਨਾਂ ਦੇ ਵਿੱਚ ਰੱਬ ਵਸਦਾ ਹੈ। ਤੇ ਇੱਥੇ ਆ ਕੇ ਜਿਹੜਾ ਬ੍ਰਹਮੰਡ ਦਾ ਮਾਲਕ ਹੈ, ਤੇ ਮੈਨੂੰ ਲੱਗਦਾ ਹੈ ਅੱਜ ਉਹਦੇ ਦਰਸ਼ਨ ਹੋ ਗਏ। ਤੇ ਮੈਂ ਬਹੁਤ ਛੇਤੀ ਇਹਨਾਂ ਦੇ ਬਚਨ ਸੁਣਨ, ਇਹਨਾਂ ਤੋਂ ਆਸ਼ੀਰਵਾਦ ਲੈਣ ਜ਼ਰੂਰ ਆਉਂਗੀ, ਕਿਉਂਕਿ ਅੱਜ ਬਹੁਤ ਵੱਡੇ ਵੱਡੇ ਪ੍ਰੋਗਰਾਮ ਸੀ। ਇਸ ਤੋਂ ਅੱਗੇ ਅੱਜ ਕੋਈ ਗੱਲ ਨਹੀਂ ਕਰਨੀ।
ਮੈਮ, 3 ਦਿਨ ਤੋਂ ਜਿਹੜਾ ਲਗਾਤਾਰ ਪ੍ਰੋਗਰਾਮ ਚੱਲ ਰਿਹਾ ਸੀ, ਨਾ ਸਿਰਫ ਸਮਾਗਮ ਸਗੋਂ ਜਿਹੜੇ ਦਸਤਾਰ ਦੇ ਮੁਕਾਬਲੇ ਉਹ ਕਰਾਏ ਗਏ, ਜਿਹੜੀ ਨੌਜਵਾਨ ਪੀੜ੍ਹੀ ਆ ਸਿੱਖੀ ਨਾਲ ਜੋੜਨ ਲਈ ਬਾਬਾ ਜੀ ਜਿਹੜੇ ਉਪਰਾਲੇ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਮਤਲਬ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਪੂਰਾ ਬ੍ਰਹਮੰਡ 'ਚ ਬੈਠੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋਏ ਜਿੰਨੇ ਵੀ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹ ਸਾਰੇ ਇੱਥੇ ਹਾਜ਼ਰ ਨੇ। ਚਾਹੇ ਗੁਰੂ ਨਾਨਕ ਦੇਵ ਜੀ ਹੋਣ, ਚਾਹੇ ਗੁਰੂ ਗੋਬਿੰਦ ਸਿੰਘ ਜੀ ਹੋਣ, ਸਾਰੇ ਗੁਰੂਆਂ ਦੀ ਅੱਜ ਇੱਥੇ ਪਹਿਰਾ ਹੈ ਤੇ ਉਹਨਾਂ ਦੇ ਪਹਿਰੇ ਦੇ ਨੀਚੇ ਜਿਹੜੇ ਵੀ ਪ੍ਰੋਗਰਾਮ ਹੋਏ ਨੇ, ਇਸ ਤੋਂ ਅਦਭੁਤ ਕੋਈ ਪ੍ਰੋਗਰਾਮ ਹੋ ਨਹੀਂ ਸਕਦੇ। ਤੇ ਅਗਲੀ ਵਾਰ ਇਹ ਵੀ ਕਹਿੰਦੀ ਆ ਵੀ ਪਹਿਲੇ 3 ਦਿਨਾਂ 'ਚ ਹੀ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਪੂਰੇ 3 ਦਿਨ ਇੱਥੇ ਹੀ ਰਹੂੰਗੀ ਤੇ ਇੱਥੇ ਹੀ ਬੈਠੂੰਗੀ।
ਪੰਜਾਬ ਤੋਂ ਪੰਜਾਬ ਦੇ ਨੌਜਵਾਨਾਂ ਨੂੰ ਕੁਝ
ਭੈਣ ਜੀ, ਛੱਡੋ ਜੀ, ਕਰ ਰਹੇ।
ਪੰਜਾਬ ਤੇ ਪੰਜਾਬੀਆਂ ਨੂੰ ਇਹੀ ਸੁਨੇਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਉਹਨਾਂ ਦੇ ਵਚਨਾਂ ਨੂੰ ਸਮਝੋ। ਪਹਿਲੀ ਪੌੜੀ ਤੋਂ ਹੀ ਸਭ ਕੁਝ ਲਿਖਿਆ ਹੋਇਆ ਹੈ। ਰੱਬ ਤੁਹਾਡੇ ਅੰਦਰ ਵਸਦਾ ਹੈ। ਰੱਬ ਤੁਹਾਨੂੰ ਆਪਣਾ ਇੱਕ ਅੰਸ਼ ਦੇ ਕੇ ਇੱਕ ਸਰੀਰ ਰੂਪ 'ਚ ਨੀਚੇ ਭੇਜਦਾ ਹੈ। ਆਪਣਾ ਧਰਤੀ ਤੇ ਆਉਣ ਦਾ ਮਤਲਬ ਹੀ ਇਹ ਹੈ ਕਿ ਉਸ ਅੰਸ਼ ਨੂੰ ਪਰਮਾਤਮਾ ਨਾਲ ਮਿਲਾਣਾ। ਹੋਰ ਇੱਥੇ ਕੋਈ ਕੰਮ ਨਹੀਂ ਆਪਣਾ। ਸੋ ਤੁਹਾਡੇ ਨਾਲ ਤੁਹਾਡੀ ਭਗਤੀ ਜਾਣੀ ਹੈ, ਸਾਰਿਆਂ ਦਾ ਸੱਚਾ ਸੁੱਚਾ ਕੰਮ ਜਾਣਾ ਹੈ, ਉਹ ਸੇਵਾ ਜਾਣੀ ਹੈ ਜਿਹਨੇ ਪੰਜਾਬ ਨੂੰ ਬਚਾਉਣਾ ਹੈ। ਜੇ ਹਰ ਬੰਦਾ ਇਹ ਸੋਚ ਕੇ ਚੱਲੂਗਾ ਕਿ ਪੰਜਾਬ ਮੇਰਾ ਹੈ, ਪੰਜਾਬ 'ਚ ਲੱਗੇ ਹੋਏ ਸਾਰੇ ਪੇੜ ਪੌਦੇ, ਇਨਸਾਨ, ਜਾਨਵਰ ਮੇਰੇ ਹੈ, ਉਸ ਹਿਸਾਬ ਨਾਲ ਕੰਮ ਕਰੂਗਾ ਤੇ ਕੋਈ ਬੰਦਾ ਜਿਹਦੇ ਅੰਦਰ ਗੁਰੂ ਵਸਦਾ ਹੈ, ਗੁਰੂ ਦਾ ਅੰਸ਼ ਵਸਦਾ ਹੈ, ਤੁਸੀਂ ਸੋਚੋ ਉੱਤੇ ਉਹਨੂੰ ਮੰਦਿਰ ਤੇ ਗੁਰਦੁਆਰਾ ਕਹਿੰਦੇ ਆ, ਤੇ ਕਿਹੜਾ ਬੰਦਾ ਹੈ ਜਿਹੜਾ ਆਪਣੇ ਗੁਰਦੁਆਰੇ ਨੂੰ, ਜਿਹੜਾ ਸਰੀਰ ਰੂਪੀ ਗੁਰਦੁਆਰਾ ਜਾਂ ਮੰਦਰ ਮਿਲਿਆ ਹੈ, ਉਹਨੂੰ ਮਾੜਾ ਕਰੂਗਾ? ਤਾਂ ਗੁਰੂ ਸਾਹਿਬ ਦਾ ਘਰ ਸਮਝ ਕੇ ਕਿ ਗੁਰੂ ਦਾ ਅੰਸ਼ ਤੁਹਾਡੇ ਅੰਦਰ ਬੈਠਾ ਹੈ, ਉਂਝ ਆਪਣੇ ਸਰੀਰ ਨੂੰ ਪਵਿੱਤਰ ਰੱਖੋ, ਆਪਣੇ ਦਿਮਾਗ ਨੂੰ ਪਵਿੱਤਰ ਰੱਖੋ, ਆਪਣੀ ਆਤਮਾ ਨੂੰ ਪਵਿੱਤਰ ਰੱਖੋ, ਆਪਣੇ ਦਿਲ ਨੂੰ, ਆਪਣੇ ਦਿਮਾਗ ਨੂੰ ਪਵਿੱਤਰ ਰੱਖੋ ਤੇ ਇਹੋ ਜਿਹੀ ਕੋਈ ਚੀਜ਼ ਦਾ ਸੇਵਨ ਨਾ ਕਰੋ ਜਾਂ ਇਹੋ ਜਿਹਾ ਕੋਈ ਕੰਮ ਨਾ ਕਰੋ ਜਿਹੜਾ ਕਿਸੇ ਦਾ ਦਿਲ ਦੁਖਾਵੇ ਜਾਂ ਤੁਹਾਡੇ
ਕੰਨਿਆਂ ਨੂੰ ਬਸਤਰ ਤਕਸੀਮ ਕੀਤੇ। 3 ਤਰੀਕ ਨੂੰ ਦਸਤਾਰ ਮੁਕਾਬਲੇ ਹੋਏ।
ਥੱਲੇ ਕਰ ਲਓ ਯਾਰ।
ਕੋਨੇ ਕੋਨੇ ਤੋਂ ਸਿੰਘ ਆਏ। ਅੰਮ੍ਰਿਤਸਰ ਦਾ ਮੁੰਡਾ ਫਸਟ ਆਇਆ। ਅਸੀਂ ਚਾਹੁੰਦੇ ਹਾਂ ਦਸਤਾਰ ਤੇ ਪਸਾਰ। ਦੂਜਾ, ਅਸੀਂ ਆਪਣੇ ਆਪ ਬੇਨਤੀ ਇਹ ਕਰਦੇ ਹਾਂ ਭਾਈ, ਚਾਹੇ ਤੁਸੀਂ ਕੁਐਸਚਨ ਨਹੀਂ ਵੀ ਕਰਿਆ, ਜੇ ਮੇਰੇ ਪੋਤੀ ਹੋਈ ਮੈਂ ਢੋਲ ਤੇ ਬਾਜਿਆਂ ਨਾਲ ਲਿਆਊਂ।
ਜੇ ਮੇਰੇ ਮੁੰਡਾ ਹੋਇਆ, ਮੈਂ ਪੂਰਾ ਚੁੱਪਚਾਪ ਲਿਆਊਂ। ਧੀਆਂ ਨੂੰ ਪ੍ਰਮੋਟ ਕਰੋ। ਕੁੱਖਾਂ ਤੇ ਰੁੱਖਾਂ ਦੀ ਅਵਸਥਾ ਨੂੰ ਮਾਰਿਆ ਸੀ ਤਾਂ ਕਰੋਨਾ ਆਇਆ ਸੀ। ਜੇ ਤੁਸੀਂ ਕੁੱਖ ਨੂੰ ਮਾਰਤਾ, ਪੁੱਤ ਕਿੱਥੋਂ ਭਾਲਦੇ ਹੋ? ਧੀਆਂ ਨੇ ਪੁੱਤ ਦੇਣੇ ਨੇ। ਧੀਆਂ ਨਾਲ ਵਿਤਕਰਾ ਬੰਦ ਕਰੋ। ਪੜ੍ਹ ਕੇ ਵੀ ਤੁਸੀਂ ਸੋਚ ਨੀਵੀਂ ਨਾ ਰੱਖੋ, ਉੱਚੀ ਸੋਚ ਰੱਖੋ। ਸਾਡੇ ਬੱਚੇ ਅੱਜ ਪਤਿਤ ਪੁਣੇ ਤੇ ਕਿਉਂ ਜਾ ਰਹੇ ਨੇ? ਅੱਜ ਕਥਾ ਵਿੱਚ ਅਸੀਂ ਦੱਸਿਆ, ਫਰੀਦ ਸਾਹਿਬ ਦੀ ਮਾਤਾ ਨੇ ਸ਼ੱਕਰ ਦੇ ਰੂਪ ਵਿੱਚ ਪਿਆਰ ਲਾਇਆ, ਜਾਗ ਲਾਇਆ। ਉਹਨੂੰ ਚਾਹੇ ਤੁਸੀਂ ਕੁਝ ਵੀ ਕਹਿ ਲਓ, ਪਰ ਤੁਸੀਂ ਵੀ ਜੇ ਜਾਗ ਲਾਓਗੇ, ਮੇਰੀਆਂ ਭੈਣਾਂ ਮਾਤਾ ਸੁਣਦੀਆਂ ਨੇ, ਮੀਡੀਆ ਰਾਹੀਂ ਬੇਨਤੀ ਆ, ਤੁਸੀਂ ਮੱਸਿਆ ਪੁੰਨਿਆ ਵੀ ਚਾਹੇ ਛੱਡੋ, ਕਦੇ ਨਾ ਕਦੇ ਗੁਰੂ ਘਰ ਸਮਾਗਮ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਵਸ ਜਿਹੜੇ ਗੁਰੂ ਸਾਹਿਬ ਦੇ ਮਨਾਏ ਜਾਂਦੇ ਨੇ ਬਾਲਕਾਂ ਦੇ, ਉਹਨਾਂ ਨੂੰ ਦਿਖਾਓ ਵੀ ਕੀ ਕੀ ਸਾਡੇ ਲਈ ਕੀਤਾ। ਇਹ ਮੇਰੀ ਅਰਜ਼ੋਈ ਆ ਤੁਹਾਡੇ ਅੱਗੇ। ਹੋਰ ਕੋਈ?
ਬਾਬਾ ਜੀ, ਜਲੰਧਰ ਚ 11 ਸਾਲ ਦੀ ਧੀ ਨਾਲ ਇੱਕ ਘਟਨਾ ਘਟੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਦੋਂ ਮਾੜਾ ਹਾਲ ਕੀ ਹੋਊ ਸਾਡਾ? ਪਹਿਲੀ ਗੱਲ ਤਾਂ ਪੰਜਾਬ ਸਾਡਾ ਬਾਹਰ ਚਲੇ ਗਿਆ, ਇਹਨਾਂ ਕਰਕੇ ਗੱਲਾਂ ਇਹ ਹੋ ਰਹੀਆਂ। ਜੇ ਸਾਨੂੰ ਇੱਥੇ ਰੁਜ਼ਗਾਰ ਮਿਲੇਗਾ, ਸਾਡੇ ਇਹ ਕੰਮ ਹੁੰਦੇ ਹੀ ਨਹੀਂ ਸੀ ਪਹਿਲੋਂ। ਪ੍ਰਧਾਨ ਸਾਹਿਬ ਖੜੇ ਨੇ, ਇਧਰੋਂ ਸ਼੍ਰੋਮਣੀ ਕਮੇਟੀ ਮੈਂਬਰ ਖੜੇ ਨੇ। ਅਸੀਂ ਤਲਵੰਡੀ ਸਾਹਿਬ ਨੂੰ ਬਹੁਤ ਦੇਰ ਦੇ ਜਾਣਦੇ, ਜਗਦੇਵ ਸਿੰਘ ਜੀ ਨੂੰ। ਉਹਨਾਂ ਵੇਲੇ ਬਹੁਤ ਜ਼ਿਆਦਾ ਬੁਰਾ ਮਨਾਇਆ ਜਾਂਦਾ ਸੀ ਵੀ ਫਾਂਸੀ ਦੀ ਸਜ਼ਾ ਮੰਗਦੇ ਸੀ। ਹੁਣ ਤਾਂ ਫਾਂਸੀ ਵੀ ਲਾ ਦਿਓ ਲੋਕਾਂ ਨੂੰ ਤਾਂ ਵੀ ਡਰ ਨਹੀਂ, ਕਿਉਂਕਿ ਵਿੱਚ ਆਪਣੇ ਰਲ ਗਏ ਨੇ। ਜੇ ਪੰਜਾਬ ਨੂੰ ਬਚਾਉਣਾ, ਪੰਜਾਬੀ ਮੂਹਰੇ ਆਓ। ਪਹਿਲੋਂ ਬਾਹਰ ਜਾਣਾ ਬੰਦ ਕਰਕੇ ਇੰਡੀਆ 'ਚ, ਪੰਜਾਬ 'ਚ ਰੁਜ਼ਗਾਰ ਲੱਭੋ। ਪੰਜਾਬ ਖਾਲੀ ਕਰ ਦੋਗੇ ਤਾਂ ਇਹੀ ਕੁਝ ਹੋਣਾ ਤੁਹਾਡੇ ਨਾਲ। ਸੋ ਮੇਰੀ ਬੇਨਤੀ ਆ, ਜਿਹਨੇ ਕੀਤਾ ਉਹਨੂੰ ਦੰਡ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ। ਮੇਰੀ ਭਗਵੰਤ ਮਾਨ ਜੀ ਨੂੰ ਅਪੀਲ ਆ ਦਿਲੋਂ ਵੀ ਸਰਦਾਰ ਜੀ, ਤੁਸੀਂ ਸਾਡੇ ਮੁੱਖ ਮੰਤਰੀ ਹੋ, ਸਭ ਦੇ ਸਾਂਝੇ ਹੋ, ਉਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਦਿਵਾਉਣਾ ਤੁਹਾਡਾ ਫਰਜ਼ ਆ। ਇਹ ਬੇਨਤੀ ਆ ਸਾਡੀ।
ਅੱਜ ਇੰਨੇ ਕੈਂਪ ਲੱਗੇ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ?
ਮੈਡੀਕਲ ਕੈਂਪ ਲੱਗੇ ਫ੍ਰੀ। ਜੇ 1 ਰੁਪਿਆ ਵੀ ਕੋਈ ਲਏਗਾ, ਅਸੀਂ ਉਹਤੇ ਪਰਚਾ ਕਰਾਵਾਂਗੇ। ਮੈਡੀਕਲ ਫ੍ਰੀ ਅਤੇ ਪ੍ਰਮੋਟ ਜੇ ਉਹ ਕਰਨਗੇ, ਸਾਡੇ ਹਸਪਤਾਲ 'ਚ ਜਾਓ, ਤੁਹਾਡੀ ਮਰਜ਼ੀ ਜਾਓ ਜਾਂ ਨਾ ਜਾਓ। ਇਸ ਸਥਾਨ ਤੇ ਦਵਾਈ ਵੀ ਤੇ ਚੈੱਕਅਪ ਵੀ ਦੋਨੇ ਫ੍ਰੀ ਨੇ।
ਦਸਤਾਰ ਮੁਕਾਬਲੇ ਹੋਏ ਜੀ?
ਹੋਏ ਸੀ ਪਰਸੋਂ 3 ਤਰੀਕ ਨੂੰ। ਉਹ 'ਚ ਭਾਗ ਲਿੱਤਾ ਗਿਆ 100 ਦੇ ਕਰੀਬ। ਤਾਂ ਹੀ ਤਾਂ ਸਾਨੂੰ ਦੁੱਖ ਲੱਗਿਆ।
ਅਸੀਂ ਕੁੱਖਾਂ ਵਿੱਚ ਧੀਆਂ ਮਾਰ ਕੇ ਪੁੱਤ ਗਵਾ ਲਏ, ਪੁੱਤ ਨਸ਼ਿਆਂ ਤੇ ਲੱਗ ਗਏ। ਸੋ ਮੇਰੀ ਬੇਨਤੀ ਆ ਮਾਤਾ ਭੈਣਾਂ ਨੂੰ, ਗੁਰੂਆਂ ਦੀਆਂ ਯਾਦਗਾਰਾਂ ਤੇ ਲਿਜਾਓ, ਗੁਰੂਆਂ ਦੇ ਚੱਲੇ ਹੋਏ ਮਾਰਗ ਤੇ ਲਿਜਾਓ, ਬੱਚਿਆਂ ਨੂੰ ਮਿਹਰ ਪਏਗੀ। ਤੁਸੀਂ ਉਦੋਂ ਲੈ ਕੇ ਜਾਂਦੇ ਹੋ ਵਿਗੜ ਜਾਂਦਾ। ਕੈਂਸਰ ਦੇ ਮਰੀਜ਼ ਨੂੰ ਕੀ ਕਰੇ ਦਿਆਨੰਦ? ਉਹ ਤਾਂ ਫਿਰ ਮਰਨਾ ਹੀ ਆ। ਫਿਰ ਕਹਿੰਦੇ ਡੀਐਮਸੀ ਵਾਲੇ ਮਾਰ ਦਿੰਦੇ ਨੇ। ਸੋ ਮੈਂ ਇੱਕ ਐਗਜ਼ਾਮਪਲ ਦਿੱਤੀ ਹੈ, ਮੈਂ ਡੀਐਮਸੀ ਦੀ ਗੱਲ ਨਹੀਂ ਕਰਦਾ। ਜੇ ਆਪਾਂ ਮਰੇ ਹੋਏ ਨੂੰ ਅੱਧ ਨੂੰ ਲੈ ਜਾਵਾਂਗੇ ਕਿਸੇ ਵੀ ਹਸਪੀਟਲ, ਤਾਂ ਫਿਰ ਭਾਵੋ ਬਚਣਾ ਕੀ ਉਹਨੇ?
ਬਾਬਾ ਗੁਲਜ਼ਾਰ ਸਿੰਘ ਜੀ ਦੀ 24ਵੀਂ ਬਰਸੀ ਤੇ ਸੰਤ ਬਾਬਾ ਰਾਮਪਾਲ ਜੀ ਦੀ ਅਗਵਾਈ ਵਿੱਚ ਅੱਜ ਸਮਾਗਮ ਕਰਾਏ ਗਏ। ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਨਾਤੇ ਆਪਣੇ ਵੱਲੋਂ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸ਼ਰਧਾ ਦੇ ਸੁਮਨ ਭੇਟ ਕਰੇ ਨੇ। ਇਹ ਐਸੇ ਸਾਧੂ ਸੀ, ਐਸੇ ਪਰਉਪਕਾਰੀ ਸਾਧੂ ਸੀ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਬਾਣੀ ਤੇ ਬਾਣੇ ਨਾਲ ਸੰਗਤ ਨੂੰ ਜੋੜਿਆ। ਪਤਾ ਨਹੀਂ ਕਿੰਨੇ ਕੁ ਜਿਹੜੇ ਨੇ ਮਰੀਜ਼, ਉਹਨਾਂ ਦੀਆਂ ਬਿਮਾਰੀਆਂ ਜਿੱਥੇ ਦੂਰ ਕਰਕੇ ਉਹਨਾਂ ਨੂੰ ਜਨਮ ਸਫਲਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਆਪਣੇ ਆਪ ਨੂੰ ਭਾਗਿਆਂ ਭਰਿਆ ਸਮਝਦਾ ਵੀ ਇਹਨਾਂ ਦਾ ਜਿਹੜਾ ਨਿੱਜ ਸਥਾਨ ਹੈ ਮੇਰੇ ਹਲਕੇ ਵਿੱਚ ਹੈ, ਅਬਦੁੱਲਾਪੁਰ ਵਿਖੇ ਹੈ। ਅੱਜ ਵੀ ਬਾਬਾ ਜੀ ਦਾ ਆਸ਼ੀਰਵਾਦ ਆ ਦਾਸ ਤੇ ਤਾਂ ਇਸ ਪਰਿਵਾਰ ਦੀ ਇਹਨਾਂ ਦੀ ਵਿਸ਼ੇਸ਼ ਕਿਰਪਾ ਹੈ।
ਗੁਲਜ਼ਾਰ ਸਿੰਘ ਜੀ ਦੀ 24ਵੀਂ ਬਰਸੀ ਗੁਰੂ ਨਾਨਕ ਦਰਬਾਰ ਪਿੰਡ ਝਾਂਡੇ ਵਿਖੇ ਮਨਾਈ ਜਾ ਰਹੀ ਹੈ। ਆਪਣੇ ਵੱਲੋਂ ਹਾਜ਼ਰੀ ਲਵਾਈ ਹੈ ਮੇਰੇ ਨਾਲ ਵੱਡੇ ਭਰਾ ਸਾਥੀ ਸਾਡੇ ਹੈਪੀ ਲਾਲੇ ਜੀ, ਸਨੀ ਚੌਧਰੀ ਵੀਰਾ, ਬੋਬੀ ਮੁੰਡੇ ਵੀਰਾ ਤੇ ਸਾਰਿਆਂ ਨੇ ਅਸੀਂ ਹਾਜ਼ਰੀ ਲਵਾਈ ਹੈ। ਤੇ ਐਮਐਲਏ ਸਾਹਿਬ ਵੱਲੋਂ ਵੀ ਮੈਂ ਗੱਲ ਕਰਾਤੀ ਸੀ ਐਮਐਲਏ ਸਾਹਿਬ ਦੀ, ਆਉਣਾ ਸੀ ਐਮਐਲਏ ਸਾਹਿਬ ਨੇ, ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਆਉਣਾ ਸੀ, ਉਹਨਾਂ ਨੇ ਆ ਨਹੀਂ ਸਕੇ ਕਿਤੇ ਪ੍ਰੋਗਰਾਮ 'ਚ ਬਿਜ਼ੀ ਹੋਣ ਕਰਕੇ। ਤੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਈ ਹੈ, ਬਾਬਾ ਜੀ ਉਹਨਾਂ ਦੇ ਚਰਨਾਂ 'ਚ ਹਾਜ਼ਰੀ ਲਵਾਈ ਹੈ। ਬੜੀ ਮਨ ਨੂੰ ਤਸੱਲੀ ਮਿਲੀ ਹੈ ਹਾਜ਼ਰੀ ਲਵਾ ਕੇ ਤੇ ਰੌਣਕ ਦੇਖ ਕੇ, ਬਹੁਤ ਜ਼ਿਆਦਾ ਰੌਣਕ ਹੈ। ਪੂਰੇ ਲੁਧਿਆਣੇ 'ਚੋਂ, ਪੂਰੇ ਪੰਜਾਬ 'ਚੋਂ ਸੰਗਤਾਂ ਆਈਆਂ ਹੋਈਆਂ। ਤੇ ਅੱਜ ਦੇ ਇਸ ਬਰਸੀ ਦੇ ਪ੍ਰੋਗਰਾਮ ਦੀਆਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।